ਬਰਸਾਤਾਂ ਹੋ ਰਹੀਆਂ ਨੇ, ਲਗਾਤਾਰ ਐਨਡੀਐਮਏ ਵੱਲੋਂ ਜਿਹੜੇ ਨੋਟੀਫਿਕੇਸ਼ਨ ਜਾਰੀ ਕੀਤੇ ਜਾ ਰਹੇ ਨੇ, ਅਗਲੇ ਕੁਝ ਘੰਟਿਆਂ ਦੇ ਵਿੱਚ ਜਿਹੜਾ ਹੋਰ ਪਾਣੀ ਵਧਣ ਦੀ ਸੰਭਾਵਨਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਸਾਡੇ ਖੜੇ ਖੜੇ ਜਿਹੜਾ ਸੜਕ ਤੇ ਪਾਣੀ ਆਉਣਾ ਸ਼ੁਰੂ ਹੋ ਗਿਆ।
ਕੈਮਰਾ ਕਰਕੇ ਵੇਖੋ, ਆ ਸਾਰੇ ਘਰ ਆ ਰਿਹਾਇਸ਼ੀ, ਇੱਧਰਲੇ ਬੰਨੇ ਵੀ ਰਿਹਾਇਸ਼ੀ ਘਰ ਆ। ਅਜੇ ਵੀ ਕਈ ਪਰਿਵਾਰ ਵਿੱਚ ਘਰਾਂ ਦੇ ਬੈਠੇ ਆ ਤੇ ਬਹੁਤ ਜ਼ਿਆਦਾ ਭਿਆਨਕ ਦ੍ਰਿਸ਼ ਆ, ਕਿਉਂਕਿ ਪੁਲ ਵੱਲ ਨੂੰ ਕੋਈ ਡਰਦਾ ਨਹੀਂ ਜਾਂਦਾ ਪੁਲ ਦੇ ਉੱਤੇ।
ਬਹੁਤ ਜ਼ਿਆਦਾ ਪਾਣੀ ਆ। ਹਾਲੇ ਇਹ ਚੀਜ਼ ਦੀ ਖਤਰਾ ਹੈਗਾ ਕਿ ਮਹਾਰਾਜ ਆਹ ਜਿਹੜਾ ਸਾਡਾ ਬੰਨ੍ਹ ਇਹ ਬਚਾਈ ਰੱਖੇ। ਜਦੋਂ ਪਾਣੀ ਨਹੀਂ ਹੁੰਦਾ ਉਦੋਂ ਹੀ ਕੋਈ ਪੱਕਾ ਹੱਲ ਇਹਨਾਂ ਦਾ ਕੀਤਾ ਜਾਵੇ। ਹੁਣ ਪਾਣੀ ਦੇ ਅਜੇ ਤੱਕ ਕੱਖ ਨਹੀਂ ਕਰਦਾ ਹੁੰਦਾ, ਸਿਰਫ ਫੋਟੋਆਂ ਖਿਚਾਉਣ ਆਉਂਦੇ ਆ ਤੇ ਫੋਟੋਆਂ ਖਿਚਾ ਕੇ ਵਾਪਸ ਹੋ ਜਾਂਦੇ।
ਲਗਾਤਾਰ ਬਰਸਾਤਾਂ ਹੋ ਰਹੀਆਂ ਨੇ, ਲਗਾਤਾਰ ਐਨਡੀਐਮਏ ਵੱਲੋਂ ਜਿਹੜੇ ਨੋਟੀਫਿਕੇਸ਼ਨ ਜਾਰੀ ਕੀਤੇ ਜਾ ਰਹੇ ਨੇ ਕਿ ਜਿਹੜਾ ਪਾਣੀ ਹੈ ਉਹ ਹੋਰ ਵੱਧ ਸਕਦਾ ਹੈ, ਬਰਸਾਤ ਜਿਹੜੀ ਹੈ ਭਾਰੀ ਹੋਣ ਦੀ ਸੰਭਾਵਨਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਗਲੇ ਕੁਝ ਘੰਟਿਆਂ ਦੇ ਵਿੱਚ ਜਿਹੜਾ ਹੋਰ ਪਾਣੀ ਵਧਣ ਦੀ ਸੰਭਾਵਨਾ ਹੈ। ਖਾਸ ਤੌਰ ਤੇ ਜਿਹੜੇ ਇਲਾਕਿਆਂ ਦੀ ਗੱਲ ਕਰੀਏ ਜਿਹੜੇ ਪ੍ਰਭਾਵਿਤ ਹੋ ਸਕਦੇ ਨੇ ਪਾਣੀ ਦੇ ਨਾਲ, ਉਹਨਾਂ ਦੇ ਵਿੱਚ ਅੰਮ੍ਰਿਤਸਰ, ਬਰਨਾਲਾ, ਬਠਿੰਡਾ, ਫਤਿਹਗੜ੍ਹ ਤੇ ਜਿਹੜਾ ਫਿਰੋਜ਼ਪੁਰ ਹੈ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਠਾਨਕੋਟ, ਪਟਿਆਲਾ, ਰੂਪਨਗਰ, ਸੰਗਰੂਰ ਹੈ, ਐਸਐਸ ਨਗਰ ਹੈ, ਐਸਬੀਐਸ ਨਗਰ ਹੈ, ਤਰਨਤਾਰਨ ਹੈ। ਇਹ ਉਹ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਖਾਸ ਤੌਰ ਤੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਇਹ ਪ੍ਰਭਾਵਿਤ ਹੋ ਰਿਹਾ ਹੈ ਜਿਹੜੇ ਬਾਰਿਸ਼ ਦੇ ਕਾਰਨ, ਤੇ ਚਿੰਤਾ ਦਾ ਵਿਸ਼ਾ ਕਿਉਂ ਹੈ? ਕਿਉਂਕਿ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ ਤੇ ਜੇਕਰ ਇਹ ਨੋਟੀਫਿਕੇਸ਼ਨ ਦੀ ਗੱਲ ਕਰੀਏ ਤੇ ਪੂਰਾ ਪੰਜਾਬ ਹੀ ਇਸ ਦੇ ਵਿੱਚ ਨਜ਼ਰ ਆਏਗਾ, ਕਿਉਂਕਿ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਵੱਧ ਰਿਹਾ। ਇੱਧਰ ਤੁਸੀਂ ਦੇਖ ਸਕਦੇ ਹੋ ਸਾਡੇ ਖੜੇ ਖੜੇ ਜਿਹੜਾ ਸੜਕ ਤੇ ਪਾਣੀ ਆਉਣਾ ਸ਼ੁਰੂ ਹੋ ਗਿਆ। ਪਹਿਲਾਂ ਜਿਹੜਾ ਪਾਣੀ ਸੀਗਾ ਉਹ ਦੂਸਰੀ ਸਾਈਡ ਤੇ ਸੀਗਾ, ਲੇਕਿਨ ਇੱਕ ਮਹੀਨੇ ਤੋਂ ਇੱਥੇ ਪਾਣੀ ਖੜਾ ਸੀਗਾ, ਲੇਕਿਨ ਹੁਣ ਜਿਹੜਾ ਦੋ ਤਿੰਨ ਦਿਨ ਤੋਂ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਵਧਿਆ ਤੇ ਹੁਣ ਇਹ ਇਲਾਕਿਆਂ ਦੇ ਵਿੱਚ ਜਿਹੜਾ ਪਹੁੰਚਣਾ ਸ਼ੁਰੂ ਹੋ ਗਿਆ। ਲੋਕ ਇੱਥੋਂ ਆਪਣੇ ਡੰਗਰ ਵੱਛੇ ਲੈ ਕੇ ਸੁਰੱਖਿਅਤ ਥਾਵਾਂ ਤੇ ਪਹੁੰਚ ਰਹੇ ਨੇ। ਕਿਸਾਨ ਵੀਰਾਂ ਲਈ ਕਿਤੇ ਨਾ ਕਿਤੇ ਚਿੰਤਾ ਦਾ ਸਬਬ ਬਣਿਆ। ਪਹਿਲਾਂ ਤੇ ਜਿਹੜੇ ਨੁਕਸਾਨ ਸੀਗੇ ਉਸ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਸੀਗਾ, ਤਕਰੀਬਨ ਜਿਹੜਾ ਕੁਝ ਦਸ ਹਜ਼ਾਰ ਪੰਦਰਾਂ ਹਜ਼ਾਰ ਏਕੜ ਇੱਕ ਪਿੰਡ ਚੋਂ ਸੁਣਨ ਨੂੰ ਮਿਲਦੀ ਸੀਗੀ, ਲੇਕਿਨ ਹੁਣ ਤੇ ਕਿਸਾਨਾਂ ਵੀਰਾਂ ਨੇ ਅੰਦਾਜ਼ਾ ਲਗਾਉਣਾ ਹੀ ਛੱਡ ਦਿੱਤਾ। ਕਹਿੰਦੇ ਹੁਣ ਤੇ ਸਭ ਕੁਝ ਹੀ ਤਬਾਹ ਹੋ ਗਿਆ, ਹੁਣ ਤੇ ਲੱਖਾਂ ਏਕੜ ਤਬਾਹ ਹੋ ਗਈ ਹੈ। ਪਹਿਲਾਂ ਤੇ ਅੰਦਾਜ਼ਾ ਲਗਾਉਂਦੇ ਸੀਗੇ ਕਿ ਜਿਹੜਾ ਸਾਡਾ ਇੰਨਾ ਕੁ ਮੁਆਵਜ਼ਾ ਬਣਦਾ ਹੈ, ਸਾਡੀਆਂ ਇੰਨੀਆਂ ਕੁ ਫਸਲਾਂ ਹੈਗੀਆਂ ਨੇ, ਲੇਕਿਨ ਹੁਣ ਤੇ ਉਹ ਕਹਿੰਦੇ ਸਭ ਕੁਝ ਹੀ ਤਬਾਹ ਹੋ ਗਿਆ। ਜਿਹੜਾ ਲਗਾਤਾਰ ਪਾਣੀ ਵੱਧਦਾ ਜਾ ਰਿਹਾ, ਡੈਮਾਂ ਦਾ ਜਿਹੜਾ ਪੱਧਰ ਹੈ ਜਿਹੜਾ ਖਤਰੇ ਦਾ ਨਿਸ਼ਾਨ ਹੁੰਦਾ ਉਸ ਤੋਂ ਵੀ ਅੱਠ ਅੱਠ ਦਸ ਦਸ ਵੀਹ ਵੀਹ ਫੁੱਟ ਉੱਪਰ ਪਾਣੀ ਆ ਗਿਆ ਤੇ ਦਰਿਆਵਾਂ ਤੇ ਜਦੋਂ ਪਾਣੀ ਛੱਡਿਆ ਜਾਂਦਾ ਉਸ ਤੋਂ ਬਾਅਦ ਜਿਹੜਾ ਹੁਣ ਪਿੰਡਾਂ ਦਾਖਲ ਹੋ ਰਿਹਾ। ਸਤਲੁਜ ਦੀ ਗੱਲ ਕਰੀਏ, ਬਿਆਸ ਦੀ ਗੱਲ ਕਰੀਏ, ਉੱਥੇ ਜਦੋਂ ਪਾਣੀ ਦਾ ਪੱਧਰ ਵਧਿਆ ਤੇ ਫਿਰ ਉਹਨੇ ਪਿੰਡਾਂ ਦੇ ਬੰਨ੍ਹ ਤੋੜਨੇ ਸ਼ੁਰੂ ਕੀਤੇ ਤੇ ਪਿੰਡਾਂ ਦੇ ਵਿੱਚ ਦਾਖਲ ਹੋਣਾ ਸ਼ੁਰੂ ਹੋ ਗਿਆ। ਸੋ ਇੱਧਰ ਜਿਹੜੇ ਵੀਰ ਭਰਾ ਪਹੁੰਚੇ ਨੇ, ਕਿਸਾਨ ਪਹੁੰਚੇ ਨੇ ਨੇੜੇ ਤੇੜੇ। ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧ ਰਿਹਾ, ਬਰਸਾਤਾਂ ਦੇ ਅਲਰਟ ਜਾਰੀ ਹੋ ਰਹੇ ਨੇ। ਗੱਲਬਾਤ ਕਰਾਂਗੇ, ਲਗਾਤਾਰ ਅਲਰਟ ਜਾਰੀ ਕੀਤੇ ਜਾ ਰਹੇ ਆ, ਭਾਰੀ ਮੀਂਹ ਪੈਣ ਦੀ ਸੰਭਾਵਨਾ। ਹਰ ਵਾਰ ਦੇਖਦੇ ਹਾਂ ਇੱਕ ਦਿਨ ਬਾਅਦ ਇਹ ਜਿਹੜਾ ਇਸ ਤਰੀਕੇ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਂਦਾ ਤੇ ਡਰ ਜਿਹੜਾ ਹੋਰ ਵੱਧਦਾ ਜਾ ਰਿਹਾ ਕਿਸਾਨਾਂ ਦੇ ਦਿਲਾਂ ਦੇ ਵਿੱਚ, ਤੇ ਪਾਣੀ ਦਾ ਪੱਧਰ ਜਿਹੜਾ ਇੱਥੇ ਆ ਗਿਆ।
ਪਾਣੀ ਬਹੁਤ ਦਿਨੋਂ ਦਿਨ ਵੱਧ ਰਿਹਾ ਵਾ।
ਹੂੰ
ਸਾਨੂੰ ਅੱਗੇ ਵੀ ਦੱਸਿਆ ਵਾ ਵੀ ਪਾਣੀ ਦੋ ਫੁੱਟ ਰਾਤ ਦਾ ਵੱਧ ਚੁੱਕਾ ਤੇ ਅਜੇ ਵੀ ਖਬਰਾਂ ਆ ਰਹੀਆਂ ਵਾ ਪਾਣੀ ਹੋਰ ਛੱਡਣਾ ਵਾ।
ਹੂੰ ਹੂੰ
ਤੇ ਇਹ ਤੇ ਹੁਣ ਗੌਰਮੈਂਟ ਨੂੰ ਹੀ ਪਤਾ ਵਾ ਕਿ ਮਗਰ ਕੀ ਹਾਲਾਤ ਆ, ਕਿੰਨਾ ਪਾਣੀ ਛੱਡਣਾ ਵਾ, ਕੀ ਹਿਸਾਬ ਆ।
ਹੂੰ ਹੂੰ
ਪਰ ਇੱਧਰ ਜਿਹੜਾ ਇਲਾਕਾ ਵਾ, ਹੁਣ ਆਹ ਇਲਾਕਾ ਬਰਬਾਦੀ ਛੇ ਕਿਲੋਮੀਟਰ ਦੇ ਏਰੀਏ ਦੀ ਹੋਈ ਹੋਈ ਆ, ਤੇ ਜੇ ਇੱਧਰ ਕੋਈ ਖਤਰਾ ਬਣਦਾ ਵਾ ਤੇ ਇਹ ਸਾਰਾ ਇਲਾਕਾ ਹਰੀਕਿਆਂ ਤੋਂ ਲੈ ਕੇ ਤੇ ਖੇਮਕਰਨ ਤੱਕ ਹੀ ਇਹ ਸਾਰਾ ਇਲਾਕਾ ਜਿਹੜਾ ਇਹ ਪਾਣੀ ਦੀ ਲਪੇਟ ਵਿੱਚ ਆ ਜਾਊਗਾ।
ਹੂੰ ਹੂੰ ਹੂੰ
ਇਸ ਕਰਕੇ ਸੰਗਤਾਂ ਹੀ ਇਹ ਯਤਨ ਕਰ ਰਹੀਆਂ ਵਾ, ਸਭਰਾਵਾਂ ਤੋਂ ਲੈ ਕੇ ਤੇ ਮੁੱਠਿਆਂ ਵਾਲੇ ਤੱਕ ਦਿਨ ਰਾਤ ਹੀ ਸੰਗਤਾਂ ਲੱਗੀਆਂ ਵਾ, ਨੌਜਵਾਨ ਵੀਰ ਭਰਾ ਲੱਗੇ ਆ, ਲਾਗੇ ਲਾਗੇ ਪਿੰਡਾਂ 'ਚੋਂ ਵੀ ਮਿੱਟੀ ਤੋੜੇ ਲੈ ਕੇ ਆ ਰਹੇ ਆ, ਜਿਹੜੇ ਬੰਨ੍ਹ ਦੇ ਉੱਤੇ ਜਿੱਥੇ ਵੀ ਕਿਤੇ ਸੀਰ ਪੈਂਦੀ ਆ ਜਾਂ ਕੋਈ ਦਿਖਦੀ ਗੱਲਬਾਤ ਤੇ ਉਹ ਆਣ ਕੇ ਜਾਣੀ ਕਿ ਇਹ ਪਹਿਰਾ ਕਰ ਰਹੇ ਆ।
ਹੂੰ ਤੇ ਲਗਾਤਾਰ ਜਿੱਦਾਂ ਪਾਣੀ ਵੱਧਦਾ ਜਾ ਰਿਹਾ, ਹੁਣ ਦੇਖ ਰਹੇ ਹਾਂ ਕਿਸਾਨਾਂ ਦੀਆਂ ਬੰਬੀਆਂ ਇੱਧਰ ਜਿਹੜੇ ਖੰਭੇ ਆ ਬਿਜਲੀ ਵਾਲੇ ਉਹ ਵੀ ਡੁੱਬ ਗਏ ਆ, ਰਿਹਾਇਸ਼ੀ ਇਲਾਕਿਆਂ 'ਚ ਵੀ ਪਾਣੀ ਪਹੁੰਚ ਰਿਹਾ।
ਪਹੁੰਚਦਾ ਜੀ, ਪਹੁੰਚਦਾ। ਰਿਹਾਇਸ਼ ਇੱਥੇ ਆ ਸਾਹਮਣੇ ਘਰ ਵੇਖੋ, ਕੈਮਰਾ ਕਰਕੇ ਵੇਖੋ, ਆ ਸਾਰੇ ਘਰ ਆ ਰਿਹਾਇਸ਼ੀ, ਇੱਧਰਲੇ ਬੰਨੇ ਵੀ ਰਿਹਾਇਸ਼ੀ ਘਰ ਆ, ਅਜੇ ਵੀ ਕਈ ਪਰਿਵਾਰ ਵਿੱਚ ਘਰਾਂ ਦੇ ਬੈਠੇ ਆ।
ਹੂੰ ਹੂੰ
ਤੇ ਬਹੁਤ ਜ਼ਿਆਦਾ ਭਿਆਨਕ ਦ੍ਰਿਸ਼ ਆ, ਕਿਉਂਕਿ ਉਹ ਪੁਲ ਵੱਲ ਨੂੰ ਕੋਈ ਡਰਦਾ ਹੀ ਨਹੀਂ ਜਾਂਦਾ ਪੁਲ ਦੇ ਉੱਤੇ ਵੀ, ਤੇ ਇੰਨਾ ਜ਼ਿਆਦਾ ਤੇਜ਼ ਵਹਾਅ ਪਾਣੀ ਦਾ ਵਾ।
ਹੂੰ ਇੱਧਰ ਵੀ ਪਾਣੀ ਖੜੇ ਖੜੇ ਵੱਧ ਗਿਆ। ਕਿਸਾਨਾਂ ਦੀਆਂ ਤਸਵੀਰਾਂ ਦੇਖਦੇ ਰੋ ਰਹੇ ਆ। ਇੱਕ ਵੀਰ ਦੀ ਤੇ ਤਸਵੀਰ ਆਈ ਕਿਸਾਨ ਦੀ, ਉਹ ਕਹਿੰਦਾ ਮੈਂ ਪਾਣੀ ਦੇ ਨਾਲ ਹੀ ਰੁੜ ਜਾਣਾ, ਉਹਨੂੰ ਮਸਾਂ ਕਿਸੇ ਨੇ ਫੜਿਆ।
ਵੀਰ ਜੀ ਰੋਣਾ ਨਹੀਂ ਤੇ ਹੋਰ ਕੀ ਕਰਨਾ, ਫਸਲ ਦੇ ਸਿਰ ਤੇ ਕਿਸਾਨ ਆ, ਕਿੰਨਾ ਖਰਚਾ ਫਸਲ ਤੇ ਆਉਂਦਾ ਵਾ।
ਹੂੰ ਸਾਰੇ ਸਾਲ ਦੀ ਰੋਟੀ ਜਾਣੀ ਹੁੰਦੀ। ਹੂੰ
ਕਿਸੇ ਨੇ ਆਪਦੀ ਧੀ ਦਾ ਵਿਆਹ ਕਰਨਾ, ਕਿਸੇ ਨੇ ਪੁੱਤ ਦਾ ਕਰਨਾ, ਕਿਸੇ ਨੇ ਕਰਜ਼ਾ ਲਾਉਣਾ, ਕਿਸੇ ਨੇ ਬੈਂਕ ਦੇ ਪੈਸੇ ਦੇਣੇ ਆ, ਕਰਜ਼ਾਈ ਦੇ ਅੱਗੇ ਕਿਸਾਨ ਸਾਰੇ।
ਹੂੰ
ਕੋਈ ਇਹ ਨਹੀਂ ਆ ਵੀ ਕੋਈ ਇੱਥੇ ਹਰ ਇੱਕ ਦਾ ਗੁਜ਼ਾਰਾ ਹੀ ਹੁੰਦਾ ਵਾ, ਕੋਈ ਇੱਥੇ ਨਹੀਂ।
ਹੂੰ ਇਹ ਵੀ ਤਸਵੀਰਾਂ, ਇਹ ਵੀ ਦੇਖੋ ਲੋਕ ਜਿਹੜੇ ਨੇ ਹੁਣ ਇਧਰੋਂ ਨਿਕਲਣਾ ਸ਼ੁਰੂ ਹੋਇਆ, ਸੁਰੱਖਿਅਤ ਥਾਵਾਂ ਤੇ ਜਾਣਗੇ ਜਾਂ ਕੋਈ ਨਾ ਕੋਈ ਜਿਹੜਾ ਆਪਣਾ ਹੀਲਾ ਵਸੀਲਾ ਦੇਖਣ ਲਈ ਜਾ ਰਹੇ ਨੇ। ਸੋ ਬਿਲਕੁਲ ਜਿਹੜਾ ਅੱਗੇ ਕਹਿੰਦੇ ਪਾਣੀ ਹੋਰ ਹੈ ਜਿਸ ਤਰ੍ਹਾਂ ਦੱਸ ਰਹੇ ਆ।
ਹਾਂਜੀ ਹਾਂਜੀ, ਅਸੀਂ ਤਾਂ ਤੁਹਾਨੂੰ ਵੀ ਕਹਿੰਦੇ ਅੱਗੇ ਜਾ ਕੇ ਵੀ ਰਿਪੋਰਟ ਲੈ ਕੇ ਆਓ, ਕਿਉਂਕਿ ਪੁਲ ਤੋਂ ਅੱਗੇ ਫਿਰੋਜ਼ਪੁਰ ਇਲਾਕਾ ਸ਼ੁਰੂ ਹੋ ਜਾਂਦਾ ਵਾ।
ਹੂੰ ਹੂੰ
ਪਰ ਇਹ ਸਾਰੇ ਭੈਣ ਭਰਾ ਇੱਕ ਹੀ ਆ ਸਾਰੇ, ਉੱਥੇ ਜਾ ਕੇ ਖਬਰ ਲਓ, ਉੱਥੇ ਵੀ ਦਸ ਦਸ ਫੁੱਟ ਪਾਣੀ ਜਿਹੜਾ ਵਾ ਸਾਰਾ ਉੱਥੇ ਪਿੰਡ ਹੀ ਆ, ਪਿੰਡ ਸਾਰੇ ਉਹ ਡੁੱਬੇ ਹੋਏ ਨੇ ਇਸ ਟਾਈਮ।
ਹੂੰ
ਤੇ ਅਸੀਂ ਮੰਗ ਕਰਦੇ ਹਾਂ ਵੀ ਐਰਕੀ ਤੇ ਜੋ ਹੋਣਾ ਹੀ ਹੋ ਗਿਆ, ਗਾਂਹ ਬਚਾਅ ਕੀਤਾ ਜਾਵੇ, ਇਹ ਵਾਰ-ਵਾਰ ਜਿਹੜੀਆਂ ਮਾਰਾਂ ਪੈਂਦੀਆਂ ਪੰਜਾਬ ਨੂੰ ਨਾ ਪੈਣ। ਤੇ
ਪਰ ਕਹਿੰਦੇ ਕੁਦਰਤੀ, ਕਹਿੰਦੇ ਉਹ ਮੰਤਰੀ ਹੋਣ ਜਾਂ ਐਮਐਲਏ ਹੋਣ, ਉਹ ਕਹਿੰਦੇ ਕੁਦਰਤੀ ਆਫਤਾਂ, ਕਹਿੰਦੇ ਸਾਡਾ ਇਹਦੇ ਅੱਗੇ ਵੱਸ ਨਹੀਂ ਚੱਲਦਾ। ਬੰਨ ਪੱਕੇ ਕਰਨ ਨੂੰ ਦੂਜੇ ਪਾਸੇ ਕਿਸਾਨਾਂ ਦੀਆਂ ਮੰਗਾਂ ਨੇ, ਕੋਈ ਕਹਿ ਦਿੰਦਾ ਰੇਤ ਦੀਆਂ ਖੱਡਾਂ ਲਾ ਦਿਓ, ਕੋਈ ਕਹਿੰਦਾ ਬੰਨ ਪਥਰੀਲੇ ਕਰ ਦਿਓ, ਕੋਈ ਕੁਝ ਦੱਸ ਦਿੰਦਾ। ਲੇਕਿਨ ਤੁਸੀਂ ਕੀ ਸਮਝਦੇ ਹੋ ਉਹਦਾ ਹੱਲ ਕੀ ਹੈ? ਕੁਦਰਤੀ ਆਫਤ ਤੇ ਆਉਂਦੀ ਹੈ, ਹੱਲ ਕੀ ਹੈ?
ਅਸੀਂ ਤੇ ਜੀ
ਪਾਣੀ ਦਾਖਲ ਕਿੱਦਾਂ ਹੋ ਜਾਂਦਾ, ਉਹਦਾ ਤੋੜ ਕੀ ਹੈ?
ਇਹ ਗੌਰਮੈਂਟ ਦਾ ਨਾਂ ਨਾ, ਗੌਰਮੈਂਟ ਜੇ ਕਿਸੇ ਗੱਲ ਤੇ ਗੌਰ ਕਰੇ ਇੱਕ ਮਿੰਟ ਦੇ ਵਿੱਚ ਹੀ ਕਰ ਸਕਦੀ ਆ।
ਹੂੰ
ਜੇ ਤੇਈ 'ਚ ਫਲੱਡ ਆਇਆ, ਕਿੰਨੀ ਰੇਤਾ ਦਰਿਆ ਦੇ ਵਿੱਚ ਆਈ, ਉਹ 'ਚ ਲੋਕਾਂ ਨੂੰ ਚੁਕਾਉਂਦੇ ਫਰੀ, ਦਰਿਆ ਨੂੰ ਖਾਲੀ ਕਰਦੇ ਵਿੱਚੋਂ, ਆਪੇ ਪਾਣੀ ਵਿੱਚ ਰਹਿੰਦਾ ਦਰਿਆ ਦੇ, ਦਰਿਆ ਦੇ ਬੰਨ੍ਹ ਨਾਲੋਂ ਉੱਚਾ ਹੋਇਆ ਪਿਆ ਵਿੱਚੋਂ ਰੇਤਾ ਦੇ ਨਾਲ।
ਹੂੰ ਹੂੰ ਹੂੰ
ਪਿਛਲੇ ਦੌਰ 'ਚ ਸਰਕਾਰਾਂ ਚਾਹਣ ਤੇ ਸਭ ਕੁਝ ਕਰ ਸਕਦੀਆਂ, ਜੇ ਬੜੇ ਬੜੇ ਡੈਮ ਉਹ ਸਾਰੇ ਜਾ ਸਕਦੇ ਆ, ਤੇ ਇਹਨਾਂ ਦਰਿਆਵਾਂ ਨੂੰ ਵੀ ਪੱਕਿਆਂ ਕਰਕੇ ਆਸਿਆਂ ਪਾਸਿਆਂ ਤੋਂ ਲੋਕਾਂ ਨੂੰ ਬਚਾਇਆ ਜਾ ਸਕਦਾ ਵਾ।
ਨਹੀਂ, ਕਹਿੰਦੇ ਤਾਂ ਸਾਰੇ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਆ, ਸਾਰੀਆਂ ਸਰਕਾਰਾਂ ਜਿੰਨੀਆਂ ਵੀ ਮੌਜੂਦਾ ਨਹੀਂ, ਪੁਰਾਣੀਆਂ ਵੀ ਸ਼ੁਰੂ ਤੋਂ ਕਿਸਾਨਾਂ ਦਾ ਜਦੋਂ ਵੋਟ ਬੈਂਕ ਹੁੰਦਾ, ਕਿਸਾਨਾਂ ਕੋਲ ਵੋਟਾਂ ਲੈਣੀਆਂ, ਕਹਿੰਦੇ ਅਸੀਂ ਕਿਸਾਨ ਹਿਤੈਸ਼ੀ ਹਾਂ, ਜੋ ਕਿਸਾਨ ਕਹਿਣਗੇ ਉਹ ਹੋਊਗਾ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ ਕੁਦਰਤ ਦੇ ਆਸਰੇ ਸਾਰੀਆਂ ਗੱਲਾਂ ਛੱਡ ਦਿੱਤੀਆਂ ਜਾਂਦੀਆਂ, ਕਹਿੰਦੇ ਨਾ ਰੇਤਾ ਦਾ ਹੱਲ ਹੁੰਦਾ, ਨਾ ਬੰਨਾਂ ਦਾ ਹੱਲ ਹੈ। ਫਿਰ ਉਹ ਉਹ ਕਿੱਦਾਂ ਦੇਖਦੇ ਹੋ?
ਫੇਰ ਤੇ ਜੀ ਸਾਰਾ ਕੁਝ ਕੁਦਰਤ ਦੇ ਵੱਸ ਹੀ ਕਰ ਦੇਣਾ ਚਾਹੀਦਾ ਵਾ। ਫਿਰ ਕੁਦਰਤ ਜੋ ਕਰਦੀ ਆਪੇ ਕੁਦਰਤ ਸਰਕਾਰਾਂ ਬਣਾਵੇ, ਆਪੇ ਹੀ ਕਰੇ।
ਹੂੰ ਹੂੰ
ਇਹਨਾਂ ਨੂੰ ਤੇ ਨੁਮਾਇੰਦੇ ਚੁਣ ਕੇ ਲੋਕ ਬਿਠਾਉਂਦੇ ਆ, ਕੁਰਸੀਆਂ ਦੇ ਪਾਵਰਾਂ ਦਿੰਦੇ ਆ ਕਿ ਤੁਸੀਂ ਸਾਡੇ ਆਹ ਕੰਮ ਕਰੋ, ਕਿਉਂਕਿ ਕੰਮ ਕਰਨ ਵਾਸਤੇ ਸਰਕਾਰ ਬਣਦੀ ਆ।
ਹੂੰ ਹੂੰ
ਤੇ ਜੇ ਲੋਕਾਂ ਨੂੰ ਸਹੂਲਤਾਂ ਨਹੀਂ ਮਿਲਣੀਆਂ, ਲੋਕਾਂ ਦੀ ਭਲਾਈ ਨਹੀਂ ਹੋਣੀ, ਲੋਕਾਂ ਨੂੰ ਦੁੱਖਾਂ 'ਚੋਂ ਬਚਾਇਆ ਨਹੀਂ ਜਾਣਾ, ਤੇ ਫਿਰ ਉਹ ਸਰਕਾਰ ਤੇ ਫਿਰ ਉਹ ਮਾੜੇ ਹਾਲਾਤ ਹੀ ਆ, ਸਮਾਂ ਮਾੜਾ ਹੀ ਆ ਉਹਨਾਂ ਦਾ।
ਹੂੰ ਠੀਕ ਹੈ ਬਾਈ। ਸੋ ਬਿਲਕੁਲ ਕਿਤੇ ਨਾ ਕਿਤੇ ਕਾਰ ਸੇਵਕ ਜਿਹੜੇ ਨੇ, ਸੰਸਥਾਵਾਂ ਨੇ, ਉਹ ਪਹੁੰਚ ਰਹੀਆਂ ਨੇ, ਲੇਕਿਨ ਲਗਾਤਾਰ ਹਾਲਾਤ ਮਾੜੇ ਆ।
ਹਾਂਜੀ।
ਬਾਈ ਜੀ, ਕਿਹੜੇ ਪਿੰਡ ਦੇ ਹੋ, ਕੀ ਨਾਂ ਜੀ ਆਪਣਾ?
ਆਪਣਾ ਪਿੰਡ ਭੋਵਾਲ ਹੈ ਜੀ।
ਉਹ ਵਾਲੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ, ਅਪੀਲ ਕੀ ਕਰ ਰਹੇ ਹੋ ਲਗਾਤਾਰ, ਕੀ ਬੇਨਤੀਆਂ ਨੇ, ਕੀ ਮਨ 'ਚ ਬੀਤ ਰਹੀ ਹੈ, ਕੀ ਸਵਾਲ ਉੱਠਦੇ ਆ, ਕੀ ਕੁਝ ਦਸ਼ਾ ਹੈ ਕਿਸਾਨਾਂ ਦੀ ਇਸ ਵਕਤ ਜੋ ਰੂਬਰੂ ਕਰਦੇ?
ਦਸ਼ਾ ਬਹੁਤ ਮਾੜੀ ਕਿਸਾਨਾਂ ਦੀ।
ਹੂੰ
ਪਾਣੀ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਬਹੁਤ ਜ਼ਿਆਦਾ ਪਾਣੀ ਆ। ਹਾਲੇ ਇਹ ਚੀਜ਼ ਦੀ ਖਤਰਾ ਹੈਗਾ ਕਿ ਮਹਾਰਾਜ ਆਹ ਜਿਹੜਾ ਸਾਡਾ ਬੰਨ੍ਹ ਇਹ ਬਚਾਈ ਰੱਖੇ।
ਹੂੰ
ਜੇ ਇਹ ਕੁਛ ਕੁ ਨੁਕਸਾਨ ਹੁੰਦਾ ਬੰਨ੍ਹ ਦਾ ਤੇ ਫਿਰ ਸਭਰਾਵਾਂ ਤੋਂ ਲੈ ਕੇ ਤੇ ਮੁੱਠਿਆਂ ਵਾਲੇ ਤੱਕ ਕਾਫੀ ਪਿੰਡ ਆ ਜਿਹੜੇ ਇਸ ਦੀ ਲਪੇਟ 'ਚ ਆ ਜਾਣਗੇ ਤੇ ਬਹੁਤ ਨੁਕਸਾਨ ਹੋਵੇਗਾ।
ਹੂੰ ਹੂੰ
ਇਸ ਕਰਕੇ ਸਰਕਾਰਾਂ ਨੂੰ ਇਹੀ ਮ- ਅਪੀਲ ਕਰਦੇ ਆ ਕਿ ਜਦੋਂ ਪਾਣੀ ਨਹੀਂ ਹੁੰਦਾ ਉਦੋਂ ਹੀ ਕੋਈ ਪੱਕਾ ਹੱਲ ਇਹਨਾਂ ਦਾ ਕੀਤਾ ਜਾਵੇ, ਬੰਨਾਂ ਦਾ ਜਾਂ ਦਰਿਆਵਾਂ ਦਾ, ਜੋ ਵੀ ਕੁਛ ਹੈਗਾ।
ਹੂੰ
ਹੁਣ ਪਾਣੀ ਦੇ ਅਜੇ ਤੱਕ ਕੱਖ ਨਹੀਂ ਕਰਦੇ ਹੁੰਦਾ, ਸਿਰਫ ਫੋਟੋਆਂ ਖਿਚਾਉਣ ਆਉਂਦੇ ਆ ਤੇ ਫੋਟੋਆਂ ਖਿਚਾ ਕੇ ਵਾਪਸ ਹੋ ਜਾਂਦੇ।
ਹੂੰ ਠੀਕ। ਸੋ ਬਿਲਕੁਲ ਕਿਤੇ ਨਾ ਕਿਤੇ ਉਧਰ ਮੈਂ ਤਸਵੀਰਾਂ ਕਹੂੰਗਾ ਸਾਂਝੀਆਂ ਕੀਤੀਆਂ ਜਾਣ। ਤੁਸੀਂ ਪਾਣੀ ਦੀ ਜਿਹੜੀ ਹੈ ਇਹ ਸਪੀਡ ਹੈ ਇਹ ਦੇਖ ਸਕਦੇ ਹੋ, ਪਾਣੀ ਦਾ ਜਿਹੜੀ ਗਤੀ ਦੇਖ ਸਕਦੇ ਹੋ, ਕਿਸ ਤਰੀਕੇ ਨਾਲ ਜਿਹੜਾ ਪਾਣੀ ਵੱਧਦਾ ਜਾ ਰਿਹਾ। ਤੇ ਲਗਾਤਾਰ ਇਹ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਹਜੇ ਵੀ ਦੱਸਿਆ ਜਾ ਰਿਹਾ ਹੈ ਲੱਖਾਂ ਕਿਊਸਕ ਜਿਹੜਾ ਪਾਣੀ ਹੈ ਉਹ ਸਟੋਰ ਕੀਤਾ ਹੋਇਆ ਹੈ, ਲੱਖਾਂ ਛੱਡਿਆ ਜਾ ਰਿਹਾ ਹੈ। ਲਗਾਤਾਰ ਜਿਹੜਾ ਦਰਿਆਵਾਂ ਤੋਂ ਹੁੰਦੇ ਹੋਏ ਪਿੰਡਾਂ ਦੇ ਬੰਨ੍ਹ ਤੋੜਦਾ, ਫਸਲਾਂ ਤਬਾਹ ਕਰਦਾ ਨਜ਼ਰ ਆ ਰਿਹਾ। ਸੋ ਬਹੁਤ ਮਾੜੇ ਹਾਲਾਤ ਨੇ, ਕਿਤੇ ਨਾ ਕਿਤੇ ਅਪੀਲਾਂ ਤੇ ਕੀਤੀਆਂ ਜਾ ਰਹੀਆਂ ਨੇ, ਲੇਕਿਨ ਕੁਦਰਤ ਦੇ ਅੱਗੇ ਕਿੰਨਾ ਕੁ ਜ਼ੋਰ ਲੱਗ ਜਾਏਗਾ। ਸਰਕਾਰਾਂ ਨੂੰ ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਨੇ, ਕੋਈ ਕਹਿੰਦਾ ਪਥਰੀਲੇ ਬੰਨ੍ਹ ਇਹਦਾ ਹੱਲ ਹੈ, ਕੋਈ ਕਹਿੰਦਾ ਇਹਦਾ ਹੱਲ ਜਿਹੜਾ ਉਹ ਖੱਡਾਂ ਨੇ। ਸਾਰੇ ਆਪਣੀ ਆਪਣੇ ਸੁਝਾਅ ਦੇ ਨਜ਼ਰ ਆਉਂਦੇ, ਲੇਕਿਨ ਇਹ ਤੇ ਬੈਠ ਕੇ ਚਰਚਾ ਕਰਨੀ ਚਾਹੀਦੀ ਹੈ ਕਿਸਾਨਾਂ ਦੇ ਨਾਲ। ਲੇਕਿਨ ਫਿਲਹਾਲ ਇਹ ਚਿੰਤਾ ਦਾ ਵਿਸ਼ਾ ਹੈ। ਫਿਲਹਾਲ ਜੇ ਅੱਗੇ ਜਾਣ ਦੀ ਕੋਸ਼ਿਸ਼ ਕਰੀਏ ਖਤਰਾ ਵੀ ਹੈ, ਲੇਕਿਨ ਦੋ ਦੋ ਫੁੱਟ ਜਿਹੜਾ ਪਾਣੀ ਉਹ ਸੜਕਾਂ ਤੇ ਉਧਰ ਖੜੇ ਹੋਣਾ ਸ਼ੁਰੂ ਹੋ ਗਿਆ।
ਜਿਹੜੇ ਲੋਕ ਨੇ ਇੱਥੋਂ ਨਿਕਲ ਰਹੇ ਨੇ ਆਪਣੇ ਡੰਗਰ ਵੱਛੇ ਲੈ ਕੇ। ਕਿਸਾਨਾਂ ਵੱਲੋਂ ਲਗਾਤਾਰ ਇਹ ਅਪੀਲਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਇਹ ਮਾਝੇ ਦਾ ਆਖਰੀ ਪਿੰਡ ਕਹਿ ਸਕਦੇ, ਇਸ ਤੋਂ ਬਾਅਦ ਜਿਹੜਾ ਹੋਰ ਇਲਾਕੇ ਜਿਹੜੇ ਨੇੜੇ ਤੇੜੇ ਸੀਗੇ ਉਸ ਦੀਆਂ ਤਸਵੀਰਾਂ ਦਿਖਾਈਆਂ। ਇਸ ਤੋਂ ਬਾਅਦ ਜਿਹੜਾ ਭੋਵਾਲ ਤੋਂ ਬਾਅਦ ਫਿਰੋਜ਼ਪੁਰ ਜਿਹੜਾ ਸ਼ੁਰੂ ਹੋ ਜਾਣਾ, ਆਖਰੀ ਪਿੰਡ ਸੀਗਾ ਜਿੱਥੇ ਪਾਣੀ ਦਾ ਪੱਧਰ ਵੱਧ ਗਿਆ ਤੇ ਉਧਰ ਤੇ ਲੋਕ ਜਿਹੜੇ ਨੇ ਉਹ ਲੰਘਦੇ ਵੜਦੇ ਕਹਿੰਦੇ ਕੰਨਾਂ ਨੂੰ ਹੱਥ ਲੱਗਦੇ ਆ ਪਾਣੀ ਦਾ ਡਰ ਵੇਖ ਕੇ, ਪੱਧਰ ਵੇਖ ਕੇ। ਲੇਕਿਨ ਅਪੀਲ ਕੀਤੀ ਜਾ ਰਹੀ ਹੈ, ਪਰਮਾਤਮਾ ਦੇ ਅੱਗੇ ਅਰਦਾਸਾਂ ਕੀਤੀਆਂ ਜਾ ਰਹੀਆਂ, ਤੁਸੀਂ ਵੀ ਅਰਦਾਸ ਕਰਿਓ, ਕਿਉਂਕਿ ਸਰਕਾਰਾਂ ਨੇ ਤੇ ਜੋ ਕਰਨਾ ਉਹ ਕਰ ਹੀ ਲੈਣਾ, ਲੇਕਿਨ ਪਰਮਾਤਮਾ ਜਿਹੜਾ ਇਸ ਵੇਲੇ ਕਿਤੇ ਨਾ ਕਿਤੇ ਜੇਕਰ ਠੰਡ ਬਰਸਾਵੇ, ਜੇਕਰ ਕਿਸਾਨਾਂ ਤੇ ਤਰਸ ਖਾਵੇ ਤੇ ਫੇਰ ਕੋਈ ਨਾ ਕੋਈ ਬਚਾਅ ਹੋ ਸਕਦਾ, ਨਹੀਂ ਤੇ ਜਿਹੜੀ ਤਬਾਹੀ ਹੋ ਰਹੀ ਹੈ ਆਉਣ ਵਾਲੇ ਦਿਨਾਂ ਵਿੱਚ ਵੱਧਦੀ ਨਜ਼ਰ ਆਏਗੀ, ਕਿਉਂਕਿ ਲਗਾਤਾਰ ਅਲਰਟ ਜਾਰੀ ਕੀਤੇ ਜਾ ਰਹੇ ਆ। ਪਾਣੀ ਦਾ ਵੱਧਦਾ ਪੱਧਰ ਜਿਹੜਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਬਾਰਿਸ਼ ਜਿਹੜੀ ਲਗਾਤਾਰ ਚੱਲ ਰਹੀ ਹੈ। ਸੋ ਕੀ ਕੁਝ ਸੁਝਾਅ ਨੇ ਤੁਹਾਡੇ, ਕੀ ਕੁਝ ਕਹਿਣਾ ਇਸ ਰਿਪੋਰਟ ਨੂੰ ਲੈ ਕੇ, ਜ਼ਰੂਰ ਆਪਣੇ ਵਿਚਾਰ ਪੇਸ਼ ਕਰਿਓ ਕਮੈਂਟ ਸੈਕਸ਼ਨ ਦੇ ਵਿੱਚ, ਵੀਡੀਓ ਨੂੰ ਸ਼ੇਅਰ ਕਰਿਓ ਤੇ ਸੁਰੱਖਿਅਤ ਥਾਵਾਂ ਤੇ ਜ਼ਰੂਰ ਆਪਣੀ ਪਹੁੰਚਣ ਦੀ ਤਿਆਰੀ ਕਰ ਛੱਡੋ। ਜੇਕਰ ਕੋਈ ਇਸ ਤਰੀਕੇ ਦੇ ਹਾਲਾਤ ਬਣਦੇ ਨੇ, ਹੜ੍ਹ ਵਾਲੀਆਂ ਸਥਿਤੀਆਂ ਜ਼ਿਆਦੀਆਂ ਵੱਧਦੀਆਂ ਨੇ ਤੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਪਾਣੀ ਆਉਂਦਾ ਤੇ ਤੁਹਾਨੂੰ ਵੀ ਜਿਹੜਾ ਘਰ ਛੱਡਣੇ ਪੈ ਸਕਦੇ ਨੇ, ਤਿਆਰੀ ਜ਼ਰੂਰ ਰੱਖਿਓ। ਇਹ ਜਾਗਰੂਕ ਕਰਨ ਲਈ ਇਹ ਗੱਲ ਕਰ ਰਹੇ ਹਾਂ, ਡਰਾ ਨਹੀਂ ਰਹੇ, ਕਿਉਂਕਿ ਚਿੰਤਾ ਦਾ ਵਿਸ਼ਾ ਤੇ ਹੈਗਾ ਹੀ ਹੈ। ਸੋ ਦੇਖਦੇ ਰਹੋ On Air, ਮੈਂ ਦਾਨਿਸ਼ ਗੁਪਤਾ, ਤਰਨ ਤਾਰਨ।